ਇੰਨੇ ਮਾਹੌਲ ਖਰਾਬ ਹੋ ਗਿਆ, ਕੋਈ ਪੰਜਾਬ ਤਰਫ ਆਉਣ ਨੂੰ ਮੂੰਹ ਨਹੀਂ ਕਰਦਾ। ਜਿੰਨੀ ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰਾਂ ਦਾ ਰਾਜ ਹੈ, ਲੁੱਟ ਖੋਹ ਦਾ ਰਾਜ ਹੈ, ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ। ਮੈਂ ਕਹਿੰਦਾ ਆਪਾਂ ਤੋਂ ਇੱਕ ਬਹੁਤ ਵੱਡਾ ਪਾਪ ਹੋਇਆ ਜਿਹੜੇ ਆਪਾਂ ਆ ਝਾੜੂ ਵਾਲਿਆਂ ਨੂੰ ਮੌਕਾ ਦੇਤਾ, ਆ ਕੇਜਰੀਵਾਲ ਨੂੰ, ਜਿਹੜੇ ਉੱਥੋਂ ਆਏ ਆ ਦਿੱਲੀਓਂ ਆ ਕੇ, ਉਹਨਾਂ ਦਾ ਨਿਸ਼ਾਨਾ ਕੰਨਾ ਲੁੱਟਣਾ ਹੈ। ਐ ਲੁੱਟ ਰਹੇ ਆ ਜਿਵੇਂ ਉਹ ਸੋਚਦੇ ਆ ਕਿ ਅਸੀਂ ਲੁੱਟ ਕੇ ਭੱਜਾਂਗੇ, ਸਾਨੂੰ ਹੱਥ ਨਹੀਂ ਲਾਉਂਦਾ ਕੋਈ। ਐਡੇ ਐਡੇ ਵੱਡੇ ਘਪਲੇ ਆ, ਕਰੋੜਾਂ ਰੁਪਏ ਦੇ ਘਪਲੇ ਆ, ਪਰ ਇਹਨਾਂ ਨੂੰ ਪੰਜਾਬ ਦੇ ਲੋਕ ਭੱਜਣ ਨਹੀਂ ਦੇਵਾਂਗੇ, ਨਾ ਅਕਾਲੀ ਦਲ ਭੱਜਣ ਦੇਊਗਾ। ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ ਵਿੱਚ ਸਾਰਿਆਂ 'ਚ ਬਹੁਤ ਫਰਕ ਹੈ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਜਾਨ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ, ਪੰਜਾਬ ਦੀ ਜਥੇਬੰਦੀ ਹੈ। ਦੂਜੇ ਸਾਰੇ ਦਿੱਲੀ ਵਾਲੇ ਹੈ, ਲੁਟੇਰੇ ਹੈ, ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਹੈ, ਤੁਹਾਡੇ ਨਾਲ ਸੇਵਾ ਕਰਨ ਵਾਸਤੇ, ਤੁਹਾਡਾ ਦਿਲ ਜਿੱਤਣ ਨਹੀਂ ਆਉਂਦੇ। ਆਹੀ ਗੱਲ ਹੈ, ਤੁਸੀਂ ਦੇਖ ਲਓ ਪੰਜਾਹ, ਸੱਠ, ਸੱਤਰ ਸਾਲ ਦਾ ਇਤਿਹਾਸ, ਪੰਜਾਬ ਵਿੱਚ ਉਦੋਂ ਹੀ ਤਰੱਕੀ ਹੋਈ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ। ਜੇ ਕੋਈ ਸੜਕ ਬਣੀ ਹੈ, ਸਕੂਲ ਬਣਿਆ, ਹਸਪਤਾਲ ਬਣਿਆ, ਜੇ ਤੁਹਾਨੂੰ ਟਿਊਬਵੈੱਲ ਕਨੈਕਸ਼ਨ ਮਿਲਿਆ, ਤੁਹਾਡੇ ਖਾਲੇ ਬਣੇ ਆ, ਜੇ ਗਰੀਬਾਂ ਨੂੰ ਕੋਈ ਸਹੂਲਤ ਮਿਲੀ ਹੈ, ਉਦੋਂ ਹੀ ਮਿਲੀ ਹੈ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਹੈ। ਇੱਕ ਵੀ ਨਿਸ਼ਾਨੀ ਕਿਸੇ ਦੀ ਨਹੀਂ ਹੈ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਦੇ ਸੀ ਸੇਵਾ ਕਰਨ ਵਾਸਤੇ, ਆ ਬਣਦੇ ਆ ਰਾਜ ਕਰਨ ਵਾਸਤੇ। ਆ ਕੀ ਕਹਿੰਦੇ ਸੀ? ਇੱਕ ਮੌਕਾ ਦੇ ਦਿਓ ਝਾੜੂ ਨੂੰ, ਇਨਕਲਾਬ। ਨਾਰੇ ਬੜੇ ਮਾਰੇ ਸੀ, ਕਿੱਧਰ ਹੈ ਝਾੜੂ, ਕਿੱਧਰ ਹੈ ਮੁੱਖ ਮੰਤਰੀ, ਤਬਾਹ ਹੋਈ ਜਾਂਦਾ ਹੈ। ਇਸ ਕਰਕੇ ਮੈਂ ਬੇਨਤੀ ਕਰਨਾ ਹੈ, ਆਹ ਸਾਲ ਰਹਿ ਗਿਆ ਅਖੀਰਲਾ, ਆਹ ਜੰਗ ਸ਼ੁਰੂ ਹੈ। ਮੈਂ ਤਾਂ ਸਤਾਰਾਂ ਤਰੀਕ ਨੂੰ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਰਿਹਾ। ਵਿਸਾਖੀ ਤੋਂ ਪਹਿਲੇ ਪਹਿਲੇ ਚਾਲੀ ਹਲਕਿਆਂ 'ਚ ਮੈਂ ਜਾ ਕੇ ਆਉਂਗਾ, ਫਿਰ ਉਹਦੇ ਬਾਅਦ ਬਾਕੀ ਹਲਕਿਆਂ 'ਚ। ਪੰਜਾਬ ਦੇ ਲੋਕਾਂ ਨੂੰ ਇਕੱਠੇ ਕਰਨ ਵਾਸਤੇ, ਇੱਕ ਝੰਡੇ ਥੱਲੇ ਇਕੱਠੇ ਕਰਨ ਵਾਸਤੇ, ਉਹ ਪੰਥ ਦਾ ਝੰਡਾ, ਸ਼੍ਰੋਮਣੀ ਅਕਾਲੀ ਦਲ ਦਾ ਝੰਡਾ।
ਕੱਲੀ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੇ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ। ਸਾਡਾ ਨਿਸ਼ਾਨਾ ਹੈ ਕਿ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿਣ ਤਾਂ ਪੰਜਾਬ ਤਰੱਕੀ ਕਰੂਗਾ। ਜਿਹੜੀਆਂ ਦੂਜੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਵੋਟਾਂ ਲੈਣਾ ਚਾਹੁੰਦੇ ਆ, ਅਸੀਂ ਜੋੜ ਕੇ ਵੋਟਾਂ ਲੈਂਦੇ ਆ। ਆਹ ਫਰਕ ਹੈ, ਕਿਉਂਕਿ ਸਾਡੇ ਵਾਸਤੇ ਅਮਨ ਸ਼ਾਂਤੀ ਹੋਊਗੀ ਤੇ ਘਰ ਵਿੱਚ ਅਮਨ ਸ਼ਾਂਤੀ ਰਹੂਗੀ ਤੇ ਪੰਜਾਬ ਤਰੱਕੀ ਕਰੂਗਾ। ਉਹਨਾਂ ਵਾਸਤੇ ਪੰਜਾਬ ਦੀ ਤਰੱਕੀ ਅਹਿਮ ਨਹੀਂ, ਉਹਨਾਂ ਵਾਸਤੇ ਵੋਟਾਂ ਕਿ ਸਾਨੂੰ ਤੋੜ ਕੇ ਕਿੰਨੀਆਂ ਵੋਟਾਂ ਆਈਆਂ ਧਰਮ ਦੇ ਨਾਂ ਤੇ, ਮਜ਼ਹਬ ਦੇ ਨਾਂ ਤੇ। ਇਸ ਕਰਕੇ ਅਸੀਂ ਤਾਂ ਜਿਉਣਾ ਮਰਨਾ ਇੱਥੇ ਹੀ ਹੈ, ਸਾਡਾ ਘਰ ਹੈ, ਤੁਸੀਂ ਸਾਡੇ ਪਰਿਵਾਰ ਹੋ। ਮੈਂ ਆਹੀ ਹੱਥ ਜੋੜ ਕੇ ਬੇਨਤੀ ਕਰਨਾ ਹੈ, ਸ਼ਾਇਦ ਕੋਈ ਨਾ ਕੋਈ ਹੋਰ ਟਪਕ ਪਵੇ, ਕਹੂਗਾ ਇੱਕ ਮੌਕਾ ਮੈਨੂੰ ਫਿਰ ਦਿਓ ਤੇ ਮੈਨੂੰ ਦੇ ਦਿਓ, ਐਤਕੀਂ ਨਾ ਗਲਤੀ ਕਰਿਓ, ਕਿਉਂਕਿ ਜਿਹੜਾ ਕਹਿੰਦਾ ਇੱਕ ਮੌਕਾ, ਇਹਦਾ ਮਤਲਬ ਉਹ ਇੱਕ ਮੌਕੇ 'ਚ ਹੀ ਠੱਗਣ ਆਉਂਦਾ ਹੈ। ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੈ, ਸੌ ਸਾਲ ਦਾ ਇਤਿਹਾਸ ਹੈ। ਤੁਹਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ, ਸ਼ਹਾਦਤਾਂ ਦੇ ਕੇ ਇਸ ਪਾਰਟੀ ਬਣਾਈ ਹੈ। ਆ ਤੁਹਾਡੇ ਬਜ਼ੁਰਗਾਂ ਦੀ ਪਾਰਟੀ ਕਿਤੇ ਤੁਹਾਨੂੰ ਧੋਖਾ ਨਹੀਂ ਦਊਗੀ। ਇਹਨਾਂ ਦਾ ਕੀ ਤੁਹਾਡੇ ਨਾਲ ਰਿਸ਼ਤਾ ਹੈ? ਝਾੜੂ ਵਾਲਿਆਂ ਦਾ ਕੀ ਰਿਸ਼ਤਾ ਹੈ? ਕਾਂਗਰਸੀਆਂ ਦਾ ਕੀ ਰਿਸ਼ਤਾ ਹੈ? ਬੀਜੇਪੀ ਵਾਲਿਆਂ ਦਾ ਕੀ ਰਿਸ਼ਤਾ ਹੈ? ਆਹ ਤਾਂ ਦਿੱਲੀਓਂ ਇਹਨਾਂ ਦੇ ਹੁਕਮ ਚੱਲਦੇ ਐ। ਜੇ ਇਹਨਾਂ ਨੂੰ ਪਤਾ ਲੱਗ ਗਿਆ ਪੰਜਾਬ 'ਚ ਗੱਲ ਨਹੀਂ ਬਣਨੀ, ਇੱਥੋਂ ਆਪਣਾ ਸਮਾਨ ਚੱਕ ਕੇ ਰਾਜਸਥਾਨ ਚਲੇ ਜਾਣਗੇ, ਉਹਦੇ ਬਾਅਦ ਹੋਰ ਚਲੇਂਗੇ। ਅਸੀਂ ਤਾਂ ਕਿਤੇ ਜਾਣਾ ਹੀ ਨਹੀਂ। ਆਹ ਦਸ ਸਾਲ ਦੇਖ ਲਿਓ, ਭਾਵੇਂ ਸਾਨੂੰ ਤੁਸੀਂ ਘਰੇ ਭੇਜ ਦਿੱਤਾ, ਪਰ ਅਸੀਂ ਰਹੇ ਤੁਹਾਡੇ ਵਿੱਚ ਹੀ, ਤੁਹਾਡੀ ਲੜਾਈ ਲੜਦੇ ਰਹੇ।
ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਇੱਕ ਬਹੁਤ ਵਿਸ਼ਾਲ ਅਕਾਲੀ ਕਾਨਫਰੰਸ ਕੀਤੀ ਜਾ ਰਹੀ ਹੈ, ਜਿਹੜੀ ਕਿ ਸੋਲਾਂ ਉੱਨੀ ਤਰੀਕ ਨੂੰ ਦਿਨ ਵੀਰਵਾਰ ਗਿਆਰਾਂ ਵਜੇ ਪ੍ਰਤਾਪਪੁਰਾ ਦੀ ਅਨਾਜ ਮੰਡੀ, ਜਿਹੜੀ ਲਾਂਬੜੇ ਤੋਂ ਅੱਗੇ ਆ ਆਪਣੇ ਜਲੰਧਰ ਨਕੋਦਰ ਰੋਡ ਤੇ, ਉੱਥੇ ਹੋ ਰਹੀ ਹੈ। ਅਸੀਂ ਇਸ ਖਾਤਰ ਅੱਜ ਦੀ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਸਾਰੇ ਜਲੰਧਰ ਦੇ ਆਪਣੇ ਸਾਥੀਆਂ ਨੂੰ, ਜਲੰਧਰ ਨਿਵਾਸੀਆਂ ਨੂੰ, ਜਲੰਧਰ ਦੀ ਸਮੁੱਚੀ ਸੰਗਤ ਨੂੰ ਅਸੀਂ ਇਸ ਪ੍ਰੈਸ ਕਾਨਫਰੰਸ ਰਾਹੀਂ ਅਪੀਲ ਕਰਦੇ ਹਾਂ ਕਿ ਉੱਨੀ ਤਰੀਕ ਨੂੰ ਦਿਨ ਵੀਰਵਾਰ ਨੂੰ ਪ੍ਰਤਾਪਪੁਰਾ ਦੀ ਅਨਾਜ ਮੰਡੀ ਜਲੰਧਰ ਨਕੋਦਰ ਰੋਡ ਤੇ ਗਿਆਰਾਂ ਵਜੇ ਪਹੁੰਚੋ। ਉੱਥੇ ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੇ ਆਉਣਾ ਤੇ ਸਾਰੇ ਸੂਬੇ ਦੀ ਸੀਨੀਅਰ ਲੀਡਰਸ਼ਿਪ ਨੇ ਉੱਥੇ ਹਾਜ਼ਰੀ ਲਾਉਣੀ ਹੈ। ਜਿਹੜੇ ਵੀ ਪੰਜਾਬ ਦੇ ਮਸਲੇ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਸੰਬੰਧ ਰੱਖਣ ਵਾਲੇ ਹੋਣ ਜਾਂ ਕਾਂਗਰਸ ਪਾਰਟੀ ਦੀ ਪੁਰਾਣੀ ਜਿਹੜੀ ਕਾਰਗੁਜ਼ਾਰੀ ਹੈ, ਜੋ ਕਾਂਗਰਸ ਨੇ ਸਿੱਖਾਂ ਨਾਲ ਕੀਤਾ, ਜਾਂ ਭਾਰਤੀ ਜਨਤਾ ਪਾਰਟੀ ਦੀ ਐਨਡੀਏ ਸਰਕਾਰ ਜੋ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਅਜੇ ਤੱਕ ਕੋਈ ਫੈਸਲਾ ਨਹੀਂ ਉਹ ਕਰ ਪਾਈ, ਜਾਂ ਜੋ ਸਿੱਖ ਪੰਥ ਦੇ ਮਸਲੇ ਨੇ, ਖਾਸ ਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਕਾਰਗੁਜ਼ਾਰੀ ਹੈ, ਚਾਹੇ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਜਾਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਦੀ ਕਰਪਸ਼ਨ ਦੀ ਗੱਲ, ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਇਹ ਜਿਹੜੇ ਮਸਲੇ ਆ ਉਧਰ ਖੁੱਲ੍ਹ ਕੇ ਆਪਣੀ ਲੀਡਰਸ਼ਿਪ ਉਹਦੇ ਬਾਰੇ ਆਪਣੀਆਂ ਗੱਲਾਂ ਆਪਣੀ ਤਕਰੀਰਾਂ ਰਾਹੀਂ ਸੰਗਤ ਨਾਲ ਸਾਂਝੀਆਂ ਕਰਨਗੇ ਤੇ ਉਸ ਕਾਨਫਰੰਸ ਵਿੱਚ ਆਉਣ ਵਾਲੀ ਪੰਜਾਬ ਦੀ ਜਿਹੜੀ ਰੂਪਰੇਖਾ ਆ, ਉਹਦੀ ਵੀ ਆਪਾਂ ਨੂੰ ਤਸਵੀਰ ਨਜ਼ਰ।